ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ। ਇਹ ਵੀਡੀਓ ਜੀ ਐਂਟਰਟੇਨਮੈਂਟ ਵਾਸਤੇ ਬਣਾਈ ਗਈ ਹੈ। ਇਸ ਵੀਡੀਓ ਨੂੰ ਸੀਰੀਅਸ ਨਹੀਂ ਲੈਣਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਐਂਡ ਸ਼ੇਅਰ ਕਰਨਾ, ਕਮੈਂਟ ਕਰਨਾ। ਧੰਨਵਾਦ।
ਲਵਲੀ ਮਾਸਟਰ ਆਈ ਨਹੀਂ, ਟਾਈਮ ਵੀ ਬਹੁਤ ਹੋ ਗਿਆ। ਓਹੋ, ਇਹ ਤਾਂ ਯਾਰ ਮੈਂ ਘਰੇ ਭੁੱਲ ਆਇਆ। ਚੱਲ ਲਵਲੀ ਮਾਸਟਰ ਨੂੰ ਫੋਨ ਕਰ ਦਿੰਦਾ, ਉਹ ਦੇ ਦੂਗਾ। ਉਹਦੇ ਨਾਲ ਤਾਂ ਹੋਊ, ਉਹ ਵੀ ਭੁੱਲ ਜਾਵਾਂਗਾ ਕਈ ਵਾਰੀ। ਹੈਲੋ, ਲਵਲੀ ਮਾਸਟਰ ਜੀ, ਉਹ ਲੈ ਕੇ ਆਇਓ, ਪੈਨ ਨਾ ਕਿਤੇ ਭੁੱਲੇ ਆਇਓ, ਯਾਦ ਨਾਲ ਚੱਕ ਲਿਓ। ਹਾਂ ਜੀ, ਨਾਲੇ ਬਹੁਤ ਲੇਟ ਹੋ ਗਏ, 8:30 ਹੋ ਗਏ। 8 ਵਜੇ ਸਕੂਲ ਲੱਗਦਾ, ਅੱਧਾ ਘੰਟਾ ਲੇਟ ਹੋ ਗਏ। ਆ ਜਾਂਦਾ ਚੈੱਕ ਵਾਲਾ ਕਈ ਵਾਰੀ। ਹਾਂ, ਛੇਤੀ ਆ ਜਾਓ। ਹੁਣ ਚੈੱਕ ਕਰਨ ਵਾਲੇ ਫਿਰਦੇ ਨੇ। ਦੀਪ ਇੱਕ ਨਵਾਂ ਆਇਆ ਇੰਚਾਰਜ ਵੱਡਾ, ਦੀਪ ਉਹਦਾ ਨਾਮ ਆ, ਉਹ ਬਹੁਤ ਉਹ ਕਰਦਾ ਗਾ, ਸਖਤਾਈ ਬਹੁਤ ਕਰਤੀ ਉਹਨੇ। ਹਾਂ, ਦੀਪ ਪ੍ਰਧਾਨ ਕਹਿੰਦੇ ਨੇ, ਦੀਪ ਪ੍ਰਧਾਨ। ਹਾਂ, ਛੇਤੀ ਆ ਜਾਇਆ ਕਰ। ਹਾਂ, ਰਜਿਸਟਰ ਵੀ ਚੱਕ ਲਈ ਆਪਣਾ ਨਵਾਂ, ਇਹਦਾ ਹੁਣ ਪੁਰਾਣਾ ਹੋ ਗਿਆ, ਨਵੀਂ ਜਿਹੜੀ ਹੁਣ ਨਵੇਂ ਸਾਲ ਤੋਂ ਉਹ ਕਰਾਂਗੇ ਆਪਾਂ ਸ਼ੁਰੂ, ਉਹ ਚੱਕ ਲਈ। ਠੀਕ ਆ, ਆ ਜਾ, ਫਟਾਫਟ ਆ ਜਾ ਹੁਣ।
ਹਾਂਜੀ ਸਰ ਜੀ, ਕਿਵੇਂ ਜੀ?
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਠੀਕ ਹੈ, ਠੀਕ ਹੈ ਨਾ ਬਾਹਰ।
ਠੀਕ ਆ, ਮੈਂ ਪੈਨ ਭੁੱਲਿਆ ਯਾਰ ਘਰੇ।
ਠੀਕ ਹੈ, ਮੈਂ ਤਾਂ ਬਾਹਰ ਹਾਂਜੀ ਦਾਦੀ।
ਹਾਂ ਜੀ, ਤਾਂ ਮੈਂ ਲਾ ਦਿੰਦਾ। ਉਹ ਮਾੜਾ ਜਿਹਾ ਮੜ ਜਾਓ ਗੇਟ ਤੇ ਨਹੀਂ ਨੇ।
ਹਾਂ, ਇਹ ਤਾਂ ਬਹੁਤ।
ਹੋਰ ਕਈ ਵਾਰੀ ਦੁਬਾਰਾ ਟੱਬਰ ਟੱਬਰ ਵੜ ਜਾਂਦੇ ਨੇ।
ਕਿਉਂ ਜੀ, ਤੁਸੀਂ ਦੱਸੋ।
ਮਾਸਟਰ ਨੇ ਪੈਨ ਤਾਂ ਬਹੁਤ ਵਧੀਆ ਰੱਖ ਰੱਖਿਆ ਹੋਇਆ ਯਾਰ ਤੈਨੇ।
ਹਾਂਜੀ, ਆਪਾਂ ਪੈਨ ਤਾਂ ਵਧੀਆ ਰੱਖਦੇ ਹਾਂ।
ਆਹ ਤਾਂ ਯਾਰ ਵਧੀਆ ਤੈਨੇ ਕਰ ਰੱਖਿਆ ਸਿਸਟਮ, ਇਹ ਕਿੱਥੋਂ ਕਰਾਇਆ?
ਇਹ ਮੈंने ਘਰੇ ਕੀਤਾ ਜੀ।
ਤੂੰ ਤਾਂ ਬਹੁਤ ਪੱਕਾ ਯਾਰ।
ਪਰ ਦੁਕਾਨ ਤੋਂ ਪੇਤਾ ਫਿਰ ਲੈਤਾ।
ਇਹ ਕਾਹਦੇ ਵਾਸਤੇ ਲਾਇਆ ਮਗਰ?
ਚਲੋ ਦੇਖੋ ਜੀ, ਅੱਜ ਸੇ ਕਿਹੜੇ ਵਾਸਤੇ ਦੇਖੋ ਜਿਹੜੇ ਆ ਚੀਜ਼ਾਂ ਹੁਣ ਇਹ ਆਪਣਾ ਪੁਰਾਣਾ ਰਜਿਸਟਰ ਹੈ।
ਹੂੰ।
ਆ ਮਤਲਬ ਇਹ ਆ ਦੇਖੋ ਕਰਤੇ ਚੂਰ ਚੂਰ, ਇਹਦੇ ਵਾਸਤੇ ਹੈ।
ਠੀਕ ਆ, ਹਾਜ਼ਰੀ ਲਾ ਦਿਓ।
ਹਾਜ਼ਰੀ ਪਹਿਲਾਂ ਖੜ ਜਾ, ਮੈਂ ਉਹ ਲਿਖਣਾ ਇਹਨਾਂ ਉੱਪਰ ਪੁਰਾਣੀ ਤੋਂ।
ਰਜਿਸਟਰ ਪੈਨ ਨਾ ਖਰਾਬ ਕਰੋ, ਇਹਦਾ ਕੀਮਤੀ ਕਈ ਵਾਰੀ ਬਹੁਤ ਇਹ 'ਚ ਉਹ ਹੁੰਦਾ, ਇਹ ਗਾਂਹ ਰੱਖਣਾ ਪੈਂਦਾ ਸਾਂਭ ਕੇ।
ਤੁਹਾਡਾ ਕੀ ਨਾਮ ਜੀ? ਭੁੱਲੇ ਮੈਨੂੰ ਤੁਹਾਡਾ।
ਇਹਨਾਂ ਤੁਸੀਂ ਲਾ ਦਿਓ ਹਾਜ਼ਰੀ, ਮੈਂ ਲਾ ਦੇਣਾ।
ਤੁਹਾਡਾ ਨਾਮ ਕੀ?
ਮੇਰੇ ਨਾਲ ਪ੍ਰਧਾਨ ਹੈ।
ਪਤਾ ਪਹਿਲਾਂ ਮੈਂ ਆਪਣੀ ਹਾਜ਼ਰੀ ਲਾਉਂਦਾ ਇਹਨਾਂ ਰਜਿਸਟਰ। ਲਓ ਜੀ, ਮੈਂ ਤਾਂ ਲਾ ਦਿੱਤੀ, ਤੁਸੀਂ ਲਾ ਦਿੱਤੀ।
ਓਕੇ। ਚਲੋ, ਹੁਣ ਇਹ ਤਾਂ ਕੰਮ ਹੋ ਗਿਆ। ਹੁਣ ਹੋਰ ਸੁਣਾਓ।
ਐਂ ਕਰੋ ਫਿਰ ਲਵਲੀ ਮਾਸਟਰ ਜੀ, ਤੁਸੀਂ ਪਿੰਡ 'ਚ ਜਾਓ ਫਿਰ, ਰਜਿਸਟਰ ਲੈ ਜਾਓ, ਨੌ ਦਾਖਲਾ ਜਿਹੜੀ ਕਰਾ।
ਨੌ ਦਾਖਲਾ?
ਹਾਂ, ਨੌ ਦਾਖਲੇ।
ਕੱਲ੍ਹ ਨੂੰ ਕਰਾਇਆ ਬਈ।
ਜਾਇਓ ਹੁਣੇ।
ਫਿਰ ਕੋਈ ਆ ਨਾ ਜਾਵੇ ਮੇਰੇ ਸਕੂਲ ਚ।
ਮੈਂ ਹੈਗਾ ਗਾ।
ਚੰਗਾ ਜੀ।
ਮੈਂ ਕਹੂੰ ਵੀ ਆ ਉੱਥੇ ਗਿਆ ਗਾ, ਪਿੰਡ 'ਚ ਗਿਆ।
ਠੀਕ ਹੈ, ਫਿਰ ਕੋਈ ਆ ਨਾ ਜਾਵੇ ਕਿਤੇ, ਮੈਨੂੰ ਪੰਗਾ ਪਏ।
ਚਲ ਮਾਰਿਓ ਗੇੜਾ, ਸਾਰੇ ਫਿਰਦੇ ਨੇ ਮਾਰਦੇ ਆਪਣੀ, ਆਪਾਂ ਗਏ ਨਹੀਂ।
ਚਲੋ ਮੈਂ ਫਿਰ
ਆਪਾਂ ਇਹ ਸਕੂਲ ਬੰਦ ਕਰ ਨਹੀਂ ਸਕਦੇ ਹੈਗੇ, ਨਹੀਂ ਤਾਂ ਆਪਾਂ ਵਗ ਚੱਲਦੇ ਦੋ ਹੀ।
ਹੋਰ ਸਕੂਲ ਦਾ ਆਪਾਂ ਚਲਾਵਾਂਗੇ ਆਪਣੇ ਪਿੰਡ ਦਾ।
ਹਾਂ, ਤੁਸੀਂ ਲੈ ਗਏ ਪੈੱਨ ਪੁੰਨ ਚੱਕ ਕੇ ਨਾਲ?
ਹਾਂਜੀ, ਹਾਂਜੀ। ਇਹ ਆ ਨਾ, ਇਹ ਵੀ ਧਿਆਨ ਰੱਖਿਓ।
ਠੀਕ।
ਹੋਰ ਫਿਰ ਪ੍ਰਧਾਨ?
ਠੀਕ ਆ।
ਮਾਸਟਰ ਜੀ, ਕਿਵੇਂ ਹੋ?
ਠੀਕ ਆ ਮਾਸਟਰ ਸਾਹਿਬ, ਵਧੀਆ।
ਹਾਂ ਜੀ, ਕਿਵੇਂ ਹੋ ਫਿਰ, ਕਿਵੇਂ ਚੱਲਦਾ ਪੜ੍ਹਾਈ ਸਕੂਲ ਦੀ?
ਬਸ ਸਕੂਲ ਦੀ ਪੜ੍ਹਾਈ ਤਾਂ ਵਧੀਆ ਚੱਲਦੀ ਆ, ਹੁਣ ਨੌ ਦਾਖਲੇ ਜੇ ਕਰਨ ਗਏ ਲਵਲੀ।
ਬੱਚੇ ਵੀ ਨਹੀਂ ਆਉਂਦੇ ਹੁਣ?
ਬੱਚੇ ਨਹੀਂ ਆਉਂਦੇ ਹੁਣ ਅਜੇ।
ਉਹ ਤੁਹਾਡਾ ਸਰ ਕਿੱਥੇ ਆ, ਲਵਲੀ ਮਾਸਟਰ ਕਹਿੰਦੇ ਨੇ ਜਿਹਨੂੰ?
ਉਹ ਗਿਆ ਹੋਇਆ ਪਿੰਡ 'ਚ ਦਾਖਲੇ ਕਰਾਉਣ ਜਵਾਕਾਂ ਦੇ।
ਹੋਰ?
ਤੁਸੀਂ ਅੱਜ ਕਿਵੇਂ ਫਿਰ ਰਹੇ ਹੋ?
ਅੱਜ ਮੈਂ ਚੈਕਿੰਗ ਤੇ ਆਇਆ ਹੋਇਆ, ਮੈਨੂੰ ਸਰਕਾਰ ਵੱਲੋਂ ਭੇਜਿਆ ਹੋਇਆ, ਸਾਰੇ ਸਕੂਲਾਂ 'ਚ ਚੈਕਿੰਗ ਆ ਰਹੀ।
ਚੱਲ ਵਧੀਆ, ਚੈਕਿੰਗ ਤਾਂ ਜ਼ਰੂਰੀ ਆ।
ਹਾਂ।
ਆਪਣੇ ਤਾਂ ਵਧੀਆ, ਦੇਖ ਲਓ, ਸਕੂਲ ਦਾ ਤੁਹਾਨੂੰ ਦੇਖ ਹੀ ਲਿਆ।
ਵਧੀਆ ਸਕੂਲ ਦਾ ਤੁਹਾਡਾ। ਹਾਂ। ਹੋਰ ਫਿਰ?
ਹੁਣ ਤੁਹਾਡੀ ਡਿਊਟੀ ਕਿਹੜੇ ਸਕੂਲ 'ਚ ਲੱਗੀ ਹੋਈ ਹੈ?
ਡਿਊਟੀ ਨਹੀਂ, ਮੈਂ ਚੈਕਿੰਗ ਟੀਮ ਵਾਲਾ ਮੈਂ। ਅੱਛਾ। ਸਕੂਲ 'ਚ ਨਹੀਂ ਮੈਂ ਕੰਮ ਕਰਦਾ।
ਸਕੂਲ 'ਚ ਨਹੀਂ ਕਰਦਾ?
ਨਾ, ਮੇਰੀ ਡਿਊਟੀ ਲੱਗੀ ਹੁੰਦੀ ਹੈ ਸਾਰੇ ਸਕੂਲਾਂ 'ਚ ਮੇਰੀ।
ਨਾ, ਕਈ ਵਾਰੀ ਮੈਂ ਸਰਾਂ ਦੀ ਲਾ ਦਿੰਦਾ ਡਿਊਟੀ ਵੀ ਚੈੱਕ ਕਰਿਓ, ਚੱਲ ਬੜਾ ਉਹ।
ਮੇਰੇ ਨਾ ਸਕੂਲਾਂ 'ਚ ਹੁਣ ਪਹਿਲਾਂ ਤੁਹਾਡੇ ਸਕੂਲ ਜਾਊਂਗਾ, ਫਿਰ ਮੇਰੇ ਰਾਮਗੜ੍ਹ ਸਕੂਲ 'ਚ ਚੈਕਿੰਗ ਆ, ਮੈਂ ਕਈ ਸਕੂਲਾਂ 'ਚ ਚੈਕਿੰਗ ਚੱਲ ਰਹੀ ਹੈ। ਹੁਣ ਚੈੱਕ ਟੀਮ ਆਈ ਹੋਈ ਆ ਆਪਣੀ।
ਅੱਛਾ।
ਹਾਂ। ਹੋਰ ਬੱਚੇ ਬੁੱਚੇ ਦੀਂਹਦੇ ਨਹੀਂ ਹੁਣ?
ਬੱਚੇ ਘੱਟ ਆਉਂਦੇ ਨੇ।
ਅੱਛਾ।
ਉਹ ਗਏ ਹੋਏ ਨੇ ਨਾ, ਹੁਣ ਦਾਖਲੇ ਦੂਖਲੇ ਸ਼ੁਰੂ ਹੋ ਰਹੇ ਨੇ ਨਾ।
ਲੈ ਫਿਰ ਹਾਜ਼ਰੀਆਂ ਚੈੱਕ ਕਰਾਓ ਆਪਣੀ।
ਹਾਂ, ਹਾਜ਼ਰੀਆਂ ਚੈੱਕ ਕਰ ਲਓ।
ਹਾਜ਼ਰੀਆਂ ਤੁਹਾਡੀਆਂ ਠੀਕ ਨੇ। ਆਹ ਜਿਹੜਾ ਲਵਲੀ ਮਾਸਟਰ ਹੈ, ਇਹ ਬਹੁਤ ਛੁੱਟੀਆਂ ਕਰਦਾ, ਰੋਜ਼ ਅੱਧੀ ਛੁੱਟੀ ਵੇਲੇ ਵਗ ਜਾਂਦਾ, ਕਿੱਥੇ ਜਾਂਦਾ ਇਹ?
ਇਹ ਕਹਿੰਦਾ ਮੈਨੂੰ ਕੰਮ ਹੋ ਗਿਆ, ਬਸ ਐਂ ਕਹਿ ਦਿੰਦਾ।
ਅੱਛਾ, ਬੁਲਾਓ ਫਿਰ ਮਾੜਾ ਜਿਹਾ ਉਹਨੂੰ, ਗੱਲ ਕਰਨੀ ਇਹਦੇ ਨਾਲ।
ਕੋਈ ਨੀ, ਕਰਾ ਦਿੰਦੇ ਆ, ਆ ਜਾਂਦਾ। ਫੋਨ ਕਰਕੇ ਬੁਲਾਵਾਂ ਫਿਰ?
ਬੁਲਾ ਉਹਨੂੰ, ਕਿ ਤੁਹਾਡਾ ਉਹ ਆਇਆ ਹੈ। ਕਿ ਦੀਪ ਚੈਕਿੰਗ ਵਾਲਾ ਆਇਆ ਹੋਇਆ ਉੱਤੋਂ।
ਹੈਲੋ ਲਵਲੀ ਮਾਸਟਰ ਜੀ, ਆਓ ਉਰੇ ਸਕੂਲ ਚ ਆਓ, ਚੈਕਿੰਗ ਵਾਲਾ ਆਇਆ ਹੋਇਆ ਹੈਗਾ। ਦੀਪ ਆਇਆ ਹੋਇਆ, ਦੀਪ ਪ੍ਰਧਾਨ ਉੱਪਰੋਂ। ਹਾਂ, ਛੇਤੀ ਆ ਜਾਓ ਤੁਸੀਂ। ਠੀਕ ਹੈ, ਆ ਰਹੇ ਨੇ।
ਬੁਲਾਓ।
ਚਾਹ ਪਾਣੀ ਪੀਣਾ, ਬਣਾ ਦਿੰਦੇ ਹਾਂ।
ਨਾ, ਚਾਹ ਪਾਣੀ ਨਹੀਂ ਪੀਣਾ ਮੈਂ।
ਦੇਖ ਲਓ, ਪੀਣਾ ਲਿਆ ਦੇਣਾ ਚਾਹ ਪਾਣੀ।
ਨਾ ਜੀ। ਲਓ ਸਾਹਿਬ, ਗੱਲ ਕਰਾ ਸਰ ਉਹਦੇ ਨਾਲ।
ਵੀਡੀਓ ਕਾਲ ਕਰਾਂ?
ਕਰਾ ਦੇ।
ਉਹ ਫਿਰ ਫਿਰਦਾ ਨਾ, ਉਹ ਹੁਣੀ ਗਿਆ ਗਾ, ਥੋੜਾ ਟਾਈਮ ਹੋਇਆ। ਲੈ ਵੀਡੀਓ ਕਾਲ ਕਰ।
ਹਾਂ, ਹੈਲੋ ਸਰ, ਦੀਪ ਆ ਮੈਂ, ਚੈਕਿੰਗ ਟੀਮ ਵਾਲਾ ਆਇਆ ਉੱਤੋਂ। ਹਾਂ ਸਰ, ਤੁਹਾਡੀਆਂ ਹਾਜ਼ਰੀਆਂ ਬਹੁਤ ਘੱਟ ਨੇ ਹੁਣ। ਹੁਣ ਆਹ ਤੁਹਾਡੇ ਸਕੂਲ ਦੀਆਂ ਪਹਿਲਾਂ ਵੀ ਕੰਪਲੇਂਟਾਂ ਗਈਆਂ ਹੋਈਆਂ ਨੇ। ਅੱਛਾ ਸਰ, ਐਵੇਂ ਨਾ ਕਰਿਆ ਕਰੋ, ਤੁਹਾਡਾ ਸਕੂਲ ਚੱਲਦਾ, ਨਾ ਤੁਹਾਡੇ ਸਕੂਲ 'ਚ ਬੱਚੇ ਨਹੀਂ, ਨਾ ਤੁਸੀਂ ਪਹੁੰਚਦੇ ਟਾਈਮ ਤੇ। ਤੁਹਾਡੇ ਕੰਪਲੇਂਟਾਂ ਆ ਰਹੀਆਂ ਨੇ, ਕਹਿੰਦੇ ਬਹੁਤ ਲੇਟ ਆਉਣੇ ਤੁਸੀਂ। ਆ ਜਾਇਆ ਕਰੋ ਸਰ ਸਕੂਲ। ਚਲੋ ਠੀਕ ਆ ਸਰ, ਫਿਰ ਐਵੇਂ ਹੀ ਕਹਿੰਦਾ ਸੀ। ਆ ਜਾਇਆ ਕਰੋ ਸਰ ਸਕੂਲ ਨਾਲੇ। ਆ ਉਰੇ ਪ੍ਰਧਾਨ ਮਾਸਟਰ ਇਕੱਲਾ ਹੀ ਹੁੰਦਾ, ਇਹ ਕਹਿੰਦਾ ਆਉਂਦਾ ਹੀ ਨਹੀਂ ਹੁੰਦਾ ਸਕੂਲ। ਠੀਕ ਆ ਸਰ। ਲਓ ਜੀ, ਹੋ ਗਈ ਗੱਲ।
ਠੀਕ ਹੈ।
ਹਾਂ, ਅੱਗੇ ਦਾ ਧਿਆਨ ਰੱਖਿਓ, ਹੁਣ ਮੈਂ ਜਾਂਦਾ।
ਉਹ ਕਈ ਵਾਰੀ ਜਵਾਕਾਂ ਦੇ ਵਜ਼ੀਫੇ ਵਜ਼ੂਫੇ ਲੈਣ ਵਗ ਜਾਂਦਾ, ਸਰਕਾਰੀ ਕੰਮ ਤੈਨੂੰ ਪਤਾ ਤਾਂ ਹੈਗਾ।
ਹਾਂ।
ਉਹ ਐਂ ਹੁੰਦਾ ਗਾ, ਗੇੜੇ ਮਰਵਾਈ ਜਾਂਦੇ ਨੇ, ਉਹ ਅੱਧੀ ਛੁੱਟੀ ਉੱਥੇ ਹੀ ਵਗ ਜਾਂਦਾ ਉਹ ਦੁਪਹਿਰੇ ਦੁਪਹਿਰੇ, ਚਲੋ ਵੀ।
ਹਾਂ।
2 ਘੰਟੇ ਉੱਥੇ ਲਾ ਕੇ ਜਾਂਦੇ ਨੇ ਕਈ ਵਾਰੀ। ਹਾਂ। ਤੁਹਾਨੂੰ ਪਤਾ ਚੱਕਰ ਬਹੁਤ ਹੁੰਦਾ, ਛੁੱਟੀ ਨਹੀਂ ਮਾਰਦਾ ਉਹ ਬੰਦਾ। ਆਹੀ ਛੁੱਟੀਆਂ ਨੇ ਬਸ ਉਹਦੀਆਂ।
ਚਲੋ ਠੀਕ ਆ ਸਰ, ਚੱਲਦਾ ਮੈਂ।
ਚੰਗਾ, ਠੀਕ ਹੈ।
ਹਾਂ, ਓਕੇ।
ਓਕੇ।
ਹਾਂਜੀ ਸਰ ਜੀ, ਕੌਣ ਹੈ ਸਰ ਜੀ?
ਸਨ।
ਦੀਪ ਪ੍ਰਧਾਨ ਆਏ ਤੇ ਉੱਤੋਂ।
ਦੀਪ ਪ੍ਰਧਾਨ? ਦੀਪ ਪ੍ਰਧਾਨ ਕਿਹੜੇ?
ਚੈਕਿੰਗ ਵਾਲੇ ਵਾਸਤੇ ਆਏ ਤੇ, ਚੈਕਿੰਗ ਕਰਨ ਆਏ ਤੇ।
ਹਾਂ, ਪਰ ਵੀਡੀਓ ਕਾਲ ਕੀਤੀ ਨਾ ਮੈਨੂੰ।
ਹਾਂ।
ਹਾਂਜੀ, ਉਹ 12 ਦੇ ਜਾਣੇ ਦੇ ਨਾਮ ਦਾਖਲ ਹੋ ਗਏ।
ਕਿੰਨੇ ਦੇ ਹੋ ਗਏ?
12 13।
12 ਜਣੇ ਦੇ ਹੋ ਗਏ?
ਹਾਂ। ਆਹ ਦੇਖ ਲਓ ਤੁਸੀਂ, ਸਾਹਮਣੇ ਤੁਹਾਡੇ ਸਾਰਾ ਕੁਝ ਲਿਖਿਆ ਹੋਇਆ।
ਚਲ ਠੀਕ ਆ, ਹਾਂ।
ਸਰ, ਮੇਰੇ ਬਾਰੇ ਕੁਝ ਕਹਿੰਦੇ ਨਹੀਂ ਰਹੇ, ਪੁੱਠ ਸਿੱਧਾ।
ਉਹ ਐਂ ਕਹਿ ਰਹੇ ਤੇ ਵੀ ਛੁੱਟੀਆਂ ਬਹੁਤ ਮਾਰ ਉਹ ਕਰਦੇ ਤੁਸੀਂ। ਆਪ ਅੱਧੀ ਛੁੱਟੀ ਤੋਂ ਵਗ ਜਾਂਦੇ ਜਦ ਤੁਸੀਂ ਜਾਂਦੇ ਨਹੀਂ ਹੁੰਦੇ।
ਨਾ।
ਵਜ਼ੀਫੇ ਕਢਾਉਣ ਜਾਂਦੇ ਜਦ।
ਹਾਂ।
ਉਹ ਵਿੱਚ ਲਾ ਲਈ, ਮੈਂ ਕਹਿ ਰਹੇ ਤੇ ਵੀ ਕਿਉਂ ਛੁੱਟੀਆਂ ਮਾਰਦੇ ਨੇ।
ਅੱਛਾ। ਹਾਂਜੀ, ਕਿੰਨਾ ਟਾਈਮ?
ਟਾਈਮ?
ਮਤਲਬ 15 ਮਿੰਟ ਰਹਿ ਗਏ ਹੁਣ ਛੁੱਟੀ ਹੋਣ ਚ।
ਨਾ, ਪਏ ਨੇ ਅਜੇ ਤਾਂ 20 ਕੁ ਮਿੰਟ, 20-25 ਮਿੰਟ ਪਏ ਨੇ।
ਚਲੋ ਉਹਨੇ ਕੱਢ ਲਓ, ਪੜਾਓ ਜੀ, ਦੱਸੋ ਕੋਈ ਗੱਲਾਂ।
ਗੱਲਬਾਤ ਦੱਸ ਤਾਂ, ਹਾਜ਼ਰੀ ਤੇ ਲਾ ਦੀ ਹੈ ਨਾ।
ਆ ਸਾਰਾ ਕੁਝ ਕਰ ਲਿਓ ਤੇ ਰਜਿਸਟਰ ਤੇ ਉਹ ਵੀ ਚਾੜਨਾ। ਸੱਚ ਸੁਣਿਓ, ਵੀਡੀਓ ਦੇਖੀ ਜੀ?
ਕਿਹੜੀ?
ਉੱਥੇ ਪਤਾ ਨੀ ਕਿਹੜੇ ਉੱਥੇ ਜੀ ਸ਼ਹਿਰ ਚ।
ਹੈਦਰਾਬਾਦ?
ਹਾਂ, ਕਿੰਨੇ ਜੰਗਲ ਵੱਢੇ ਪਏ ਨਾ, ਜੰਗਲ ਵੱਢ ਰਹੇ ਨੇ।
ਹਾਂ, ਖਬਰ ਜੀ ਬਹੁਤ ਫੈਲ ਰਹੀ ਹੈ, ਕਹਿੰਦੇ ਜੇ ਉੱਥੇ ਜਾਨਵਰਾਂ ਦੇ ਉਹ ਢਾਹ ਤੇ ਆ ਨਾ।
ਬਹੁਤ ਗਲਤ ਕੰਮ ਕਰ ਰਹੇ ਨੇ ਉਹ ਜੀ।
ਪੰਛੀਆਂ ਪੁੰਛੀਆਂ ਦੇ ਜਿਹੜੇ ਉਹ ਜੰਗਲ ਇਹ ਤਾਂ ਬਹੁਤ ਮਾੜੀ ਗੱਲ ਕਰੀ ਇਹਨਾਂ ਨੇ।
ਅੱਗਾਂ ਲਾ ਰਹੇ ਨੇ, ਬਹੁਤ ਕੁਛ ਕਰ ਹੋਰ ਜੀ, ਇਹੋ ਜਿਹਾ ਨਹੀਂ ਕੋਈ ਕੰਮ ਕਰਦਾ ਵੀ ਆਪਣੇ ਜੋ ਤੋਂ ਆਪਣੇ ਪਿੰਡ ਦੇ ਠੀਕ ਹੁੰਦੇ।
ਇਹ ਤਾਂ ਹੁਣ ਗਰਮੀ ਫਿਰ ਆਪਣੇ ਜਿਵੇਂ ਹੁਣ ਪੰਜਾਬ 'ਚ ਤਾਂ ਫਿਰ ਬਹੁਤ ਬੁਰਾ ਹਾਲ ਹੋ ਜੂ, ਦਰਖਤ ਆਪ ਲਾ ਰਹੇ ਨੇ ਆਪਣੇ ਤਾਂ ਜਿਵੇਂ ਉਹ ਕਰ ਰਹੇ ਇਹ ਜੰਗਲਾਂ ਨੂੰ ਉਹ ਕਰ ਰਹੇ ਨੇ, ਇਹ ਤਾਂ ਬਹੁਤ
ਦਰਖਤ ਲਾਏ ਨੇ, ਇੱਧਰ ਵੱਢ ਰਹੇ ਨੇ। ਹੋਰ ਜੀ, ਖਰਾਬ ਜੀ। ਇਹ ਜਿਹਾ ਕਿਸੇ ਨੂੰ ਕਰਨਾ ਚਾਹੀਦਾ, ਰੁੱਖ ਤਾਂ ਵੱਧ ਲਾਣੇ ਚਾਹੀਦੇ।
ਹਾਂ, ਰੁੱਖ ਤਾਂ ਵੱਧ ਲਾਣੇ ਚਾਹੀਦੇ ਨੇ।
ਇੱਕ ਸੁਣਿਆ ਉਹ ਕਹਾਵਤ ਜੀ, ਇੱਕ ਰੁੱਖ 100 ਸੁੱਖ।
ਹਾਂ, ਇਹ ਤਾਂ ਗੱਲ ਹੈ।
ਜੇ ਰੁੱਖ ਨਹੀਂ ਹੋਣਗੇ ਫਿਰ ਆਪਾਂ ਸਾਹ ਕਿੱਥੋਂ ਲਵਾਂਗੇ?
ਹਾਂ, ਇਹ ਤਾਂ ਗੱਲ ਹੈ।
ਆਕਸੀਜਨ। ਰੁੱਖਾਂ ਦਾ ਆਪਾਂ ਨੂੰ ਕੀ ਕੀ ਮਿਲਦਾ, ਕਿੰਨਾ ਕੁਝ ਮਿਲਦਾ।
ਸਾਹ ਮਿਲਦਾ ਆਪਾਂ ਨੂੰ, ਆਕਸੀਜਨ ਮਿਲਦੀ ਹੈ ਰੁੱਖਾਂ ਤੋਂ ਤਾਂ। ਰੁੱਖ ਤਾਂ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇਗੇ।
ਹਾਂਜੀ, ਪਾਣੀ ਵੀ ਕਿੰਨਾ ਪ੍ਰਦੂਸ਼ਣ ਹੋ ਰਿਹਾ ਹੁਣ ਤਾਂ ਹੀ ਹੈ ਨਾ।
ਹੋਰ ਪਾਣੀ ਖਰਾਬ ਹੋ ਰਹੇ ਨੇ ਹੁਣ।
ਹੋਰ ਜੀ, ਜਿਹੜਾ ਪਾਣੀ ਨੂੰ ਫਿਰ ਆਪਾਂ ਕਿੱਥੋਂ ਲੈ ਹਨਾ ਜੀ?
ਹੋਰ ਇਹ ਤਾਂ ਔਖਾ, ਪਾਣੀ ਹੁਣ ਸ਼ੁੱਧ ਨਹੀਂ ਮਿਲਦਾ ਹੈਗਾ, ਦੇਖ ਲਓ। ਜੇ ਦਰਖਤ ਹੋਊਗਾ, ਦਰਖਤ ਦੇ ਲਵੇ ਉਹ ਵੀ ਹੁੰਦਾ ਪਾਣੀ।
ਹਾਂਜੀ।
ਹੁਣ ਤਾਂ ਹੀ ਤਾਂ ਗਰਮੀ ਇੰਨੀਆਂ ਪੈਂਦੀਆਂ ਨੇ, ਦੇਖ ਲਓ।
ਹਾਂਜੀ।
ਲਵਲੀ ਮਾਸਟਰ, ਐਂ ਕਰ, ਰਜਿਸਟਰ ਸਮਾਨ ਆਪਣਾ ਚਾ ਉੱਧਰ।
ਟਾਈਮ ਹੋ ਗਿਆ?
ਹਾਂ, ਟਾਈਮ ਤਾਂ ਹੋ ਗਿਆ ਮੇਰੇ ਹਿਸਾਬ ਨਾਲ, ਦੇਖੋ।
ਹੋ ਗਿਆ।
ਹਾਂ, 5 ਮਿੰਟ ਉੱਤੇ ਹੀ ਹੋ ਗਏ। ਆ ਰਜਿਸਟਰ।
ਉੱਤੇ ਹੋ ਗਏ 5 ਮਿੰਟ ਜੀ?
ਹਾਂ, 5 ਮਿੰਟ ਉੱਤੇ ਹੀ ਹੋ ਗਏ, ਕੋਈ ਨਾ, ਆਰਾਮ ਨਾਲ ਰੱਖ ਦੇ, ਕੋਈ ਨਹੀਂ, ਆਪਾਂ ਨੇ ਘਰੇ ਹੀ ਜਾਣਾ।
ਜਲਦੀ ਜਲਦੀ ਰੱਖ ਦੇ।
ਰੱਖ ਦੇ ਅੰਦਰ ਦਫ਼ਤਰ ਤੇ।
ਹਾਂਜੀ, ਜੋ ਕੋਲ ਲਵਾਣਾ ਬੋਲੇ ਕੁਝ ਨਹੀਂ ਕਰਦਾ।
ਇਹਨੂੰ ਮਾੜਾ ਜਿਹਾ ਤੇਲ ਲਾਉਣ ਵਾਲਾ ਇਹਨੂੰ।
ਖੁੱਲ ਜਾਵੇ।
ਕੁੰਡਾ ਜਿਹਾ ਖੁੱਲਦਾ ਜਿਹਾ ਨਹੀਂ।
ਟਾਈਟ ਹੋ ਗਈ।
ਆ ਲਾਈਟਾਂ ਲੂਟਾਂ ਬੰਦ ਕਰ ਦਿਓ ਮਾੜਾ ਜਿਹਾ, ਦੇਖ ਕੇ ਅੰਦਰੋਂ ਪੱਖੇ ਪੁੱਖੇ ਨਾ ਕਿਤੇ ਚੱਲੀ ਜਾਣ। ਪੱਖੇ ਪੁੱਖੇ ਬੰਦ ਕਰ ਦਿਓ।
ਕਰਤੇ ਬੰਦ।
ਸੁੱਚਾਂ ਕੱਟਤੀਆਂ?
ਹਾਂਜੀ, ਹਾਂਜੀ। ਚਲੋ ਚਲੋ ਚੱਲੀਏ। ਹੋ ਗਿਆ ਤੇ ਕੰਮ ਸਾਰਾ। ਹੁਣ ਆ ਨਾਲ ਚਲੋ ਲੱਗ
ਮਾਰ ਕੇ ਲਾ।
ਲੱਗਦੀ ਨਹੀਂ।
ਹੁਣ ਮਾਹੌਲ ਵੀ ਖਰਾਬ ਨੇਗੇ। ਜਿੰਦਾ ਮਾਰ ਕੇ ਲਾ।
ਚਲੋ।
ਚੱਲੀਏ?
ਚਲੋ।
ਚਲੋ ਆ ਜਾਓ।
ਚਲੋ। ਟਾਈਮ ਤਾਂ ਅੱਜ ਦਾ 5 ਮਿੰਟ। ਚਲੋ ਵੀ ਕੱਲ੍ਹ ਨੂੰ ਨਹੀਂ।
ਹਾਂ, ਠੀਕ।